ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਭਾਗ 9ਵੇਂ ਬਾਰੇ। ਸੋ ਭਾਗ 8ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸੁੱਚਾ ਸਿੰਘ ਹੁੰਦਾ ਹੈ, ਉਸ ਉੱਤੇ ਅਦਾਲਤ ਵਿੱਚ ਇਹ ਵੀ ਦੋਸ਼ ਲੱਗਦੇ ਨੇ ਵੀ ਉੱਚਾ ਪਿੰਡ ਮਰਡਰ ਕੇਸ ਵਿੱਚ ਮੇਨ ਅਪਰਾਧੀਆਂ ਨਾਲ ਉਹ ਵੀ ਮੌਜੂਦ ਸੀਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਵੀ ਜ਼ਰੂਰ ਦੱਬ ਦੇਣ। ਇਹਨਾਂ ਇਲਜ਼ਾਮਾਂ ਤੋਂ ਇਨਕਾਰ ਕਰਦੇ ਹੋਏ ਸੁੱਚਾ ਸਿੰਘ ਨੇ ਕਿਹਾ ਕਿ ਉਸ ਨੂੰ ਉਸ ਸਮੇਂ ਦੇ ਗ੍ਰਹਿ ਮੰਤਰੀ ਸਰਦਾਰ ਦਰਬਾਰਾ ਸਿੰਘ ਨਾਲ ਸਿਆਸੀ ਦੁਸ਼ਮਣੀ ਹੋਣ ਕਰਕੇ ਝੂਠਾ ਫਸਾਇਆ ਗਿਆ। ਉਸ ਨੇ ਕਾਠਮੰਡੂ ਦੀ ਅਦਾਲਤ ਵਿੱਚ ਬਿਆਨ ਦਿੰਦਿਆਂ ਕਿਹਾ ਸੀ ਵੀ ਇਹ ਸੱਚ ਨਹੀਂ ਹੈਗਾ ਕਿ ਮੈਂ ਰਣਜੀਤ ਸਿੰਘ ਦਾ ਕਤਲ ਕੀਤਾ ਸੀਗਾ, ਪਰ ਇਹ ਸਹੀ ਹੈ ਕਿ ਮੈਂ ਇਸ ਮੁਕੱਦਮੇ ਵਿੱਚ ਇੱਕ ਮੁਲਜ਼ਮ ਸੀਗਾ ਅਤੇ ਮੇਰੇ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਸਨ। ਮੈਂ ਨਹੀਂ ਸਮਝਦਾ ਕਿ ਮੈਨੂੰ ਨੇਪਾਲ ਤੋਂ ਭਾਰਤ ਭੇਜਿਆ ਜਾਵੇ ਕਿਉਂਕਿ ਮੈਂ ਬੇਕਸੂਰ ਹਾਂ। ਮੈਂ ਰਣਜੀਤ ਸਿੰਘ ਨੂੰ ਜਾਣਦਾ ਵੀ ਨਹੀਂ ਹੈਗਾ। ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਜਿਉਂਦਾ ਹੈ ਕਿ ਮਰ ਚੁੱਕਿਆ। ਮੈਂ 26, 27 ਅਤੇ 28 ਫਰਵਰੀ ਸਨ 1962 ਨੂੰ ਆਪਣੇ ਘਰ ਮੌਜੂਦ ਸੀਗਾ। ਸਨ 1952 ਤੋਂ ਲੈ ਕੇ ਜਨਵਰੀ ਸਨ 1957 ਦੇ ਅੰਤ ਤੱਕ ਮੈਂ ਇੰਗਲੈਂਡ ਵਿੱਚ ਰਿਹਾ। ਇਸੇ ਦੌਰਾਨ ਦਰਬਾਰਾ ਸਿੰਘ ਅਤੇ ਉਸ ਦੇ ਗੁੱਟ ਨੇ ਮੇਰੇ ਪਿੰਡ ਬਾਰ ਵਾਸੀਆਂ ਨੂੰ ਆਪਣੇ ਹਲਕੇ ਵਿੱਚੋਂ ਕੱਢ ਕੇ ਮੱਖਣ ਸਿੰਘ ਦੇ ਪਿੰਡ ਨੂੰ ਸ਼ਾਮਲ ਕਰ ਲਿਆ ਸੀਗਾ। ਮਗਰੋਂ ਮੈਂ ਜ਼ਮੀਨ ਤੇ ਲਗਾਨ ਜਾਣੀ ਕਿ ਟੈਕਸ ਦੇ ਵਾਧੇ ਦਾ ਡਟ ਕੇ ਵਿਰੋਧ ਕੀਤਾ ਕਿਉਂਕਿ ਮੈਂ ਆਪ ਜ਼ਿਮੀਂਦਾਰ ਸੀ। ਮੈਂ ਜਦ ਪੰਜਾਬੀ ਸੂਬੇ ਦੇ ਮਾਮਲੇ ਤੇ ਦਰਬਾਰਾ ਸਿੰਘ ਦਾ ਵਿਰੋਧ ਕੀਤਾ ਸੀ ਤਾਂ ਮੈਨੂੰ ਮੱਖਣ ਸਿੰਘ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸਨ। ਇਸ ਵਿਰੋਧ ਦੇ ਕਾਰਨ ਹੋ ਸਕਦਾ ਕਿ ਦਰਬਾਰਾ ਸਿੰਘ ਨੇ ਬੀਰ ਸਿੰਘ ਅਤੇ ਅਜੀਤ ਸਿੰਘ ਨੂੰ ਝੂਠੇ ਭਰੋਸੇ ਦੇ ਕੇ ਉਹਨਾਂ ਦੇ ਝੂਠੇ ਬਿਆਨ ਦਵਾਏ ਹੋਣ। ਇਹ ਵੀ ਹੋ ਸਕਦਾ ਹੈ ਕਿ ਉਸ ਨੇ ਪੁਲਿਸ ਤੋਂ ਦਬਾਅ ਪਵਾ ਕੇ ਉਹਨਾਂ ਨੂੰ ਮੇਰੇ ਵਿਰੁੱਧ ਬਿਆਨ ਦੇਣ ਲਈ ਤਿਆਰ ਕੀਤਾ ਹੋਵੇ। ਮੈਂ ਬੀਰ ਸਿੰਘ ਨੂੰ ਪਛਾਣਦਾ ਵੀ ਨਹੀਂ ਹੈਗਾ। ਅਜੀਤ ਸਿੰਘ ਮੇਰਾ ਗੂੜ੍ਹਾ ਮਿੱਤਰ ਨਹੀਂ ਸੀਗਾ। ਮੈਂ ਅਕਾਲੀ ਪਾਰਟੀ ਦਾ ਮੈਂਬਰ ਸੀ। ਮੈਨੂੰ ਪਤਾ ਸੀ ਕਿ ਮੇਰੀ ਗ੍ਰਿਫਤਾਰੀ ਦੇ ਵਾਰੰਟ ਨਿਕਲੇ ਹੋਏ ਸਨ ਅਤੇ ਮੇਰੀ ਜਾਇਦਾਦ ਨੂੰ ਸੀਲ ਕਰ ਦਿੱਤਾ ਗਿਆ। ਮੈਂ ਅਦਾਲਤ ਵਿੱਚ ਇਸ ਲਈ ਪੇਸ਼ ਨਹੀਂ ਹੋਇਆ ਕਿਉਂਕਿ ਦਰਬਾਰਾ ਸਿੰਘ ਮੈਨੂੰ ਇਸ ਮੁਕੱਦਮੇ ਵਿੱਚ ਫਸਾ ਕੇ ਸਿਆਸੀ ਬਦਲਾ ਲੈਣਾ ਚਾਹੁੰਦਾ ਹੈ। ਸਨ 1965 ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਕਤਲ ਦਾ ਕੋਈ ਸੁਰਾਗ ਨਾ ਮਿਲਣ ਕਰਕੇ ਦਰਬਾਰਾ ਸਿੰਘ ਬਹੁਤ ਬਦਨਾਮ ਹੋ ਗਿਆ। ਮੈਂ ਨੇਪਾਲ ਵਿੱਚ ਸ਼ਰਨ ਲੈਣ ਆਇਆ ਹਾਂ ਅਤੇ ਆਪਣਾ ਸਾਰਾ ਜੀਵਨ ਇੱਥੇ ਗੁਜ਼ਾਰਨਾ ਚਾਹੁੰਦਾ, ਕਿਉਂਕਿ ਦਰਬਾਰਾ ਸਿੰਘ ਨੇ ਦੁਸ਼ਮਣੀ ਕਾਰਨ ਪੁਲਿਸ ਰਾਹੀਂ ਮੈਨੂੰ ਕੈਰੋਂ ਕਤਲਕਾਂਡ ਵਿੱਚ ਫਸਾਉਣ ਦਾ ਯਤਨ ਕੀਤਾ। 21-22 ਮਾਰਚ ਸਨ 1965 ਦੀ ਰਾਤ ਨੂੰ 3 ਵਜੇ ਭਾਰਤੀ ਪੁਲਿਸ ਨੇ ਮੈਨੂੰ ਮਹਿੰਦਰਗੜ੍ਹ ਵਿੱਚ ਗ੍ਰਿਫਤਾਰ ਕਰ ਲਿਆ ਸੀ। ਕੁਝ ਸਮੇਂ ਮਗਰੋਂ ਨੇਪਾਲੀ ਪੁਲਿਸ ਵੀ ਉੱਥੇ ਪਹੁੰਚ ਗਈ ਸੀ ਅਤੇ ਮੈਨੂੰ ਭਾਰਤੀ ਪੁਲਿਸ ਨਾਲ ਥਾਣੇ ਲੈ ਗਈ, ਜਿੱਥੇ ਪੁਲਿਸ ਦਾ ਮੇਰੇ ਤੇ ਪਹਿਰਾ ਰਹਿੰਦਾ ਸੀ। ਭਾਰਤੀ ਪੁਲਿਸ ਦੇ ਅਧਿਕਾਰੀਆਂ ਨੇ ਮੇਰੇ ਪੈਰ ਚਿੰਨ੍ਹਾਂ ਦੇ ਨਾਲ ਉਂਗਲੀਆਂ ਦੇ ਨਿਸ਼ਾਨ ਵੀ ਲਏ। ਇਸ ਤੋਂ ਇਲਾਵਾ ਕਾਗਜ਼ਾਂ ਤੇ ਦਸਤਖਤ ਕਰਵਾਏ ਮੇਰੇ ਕੋਲੋਂ। ਸੁੱਚਾ ਸਿੰਘ ਨੇ ਉਪਰੋਕਤ ਬਿਆਨ ਰਾਹੀਂ ਇਹ ਸਿੱਧ ਕਰਨ ਦਾ ਯਤਨ ਕੀਤਾ ਸੀ ਕਿ ਅਕਾਲੀ ਦਲ ਵਿੱਚ ਰਹਿੰਦੇ ਹੋਏ ਉਸ ਨੇ ਸਰਦਾਰ ਦਰਬਾਰਾ ਸਿੰਘ ਦਾ ਵਿਰੋਧ ਕੀਤਾ ਸੀ, ਜਿਸ ਕਾਰਨ ਉਸ ਤੇ ਝੂਠਾ ਮੁਕੱਦਮਾ ਬਣਾਇਆ ਗਿਆ ਸੀ। ਉਸ ਦੇ ਪੱਖ ਵਿੱਚ ਲਗਭਗ 30 ਗਵਾਹਾਂ ਦੇ ਬਿਆਨ ਅਦਾਲਤ ਵਿੱਚ ਪੇਸ਼ ਕੀਤੇ ਗਏ ਸਨ, ਪਰ ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਉਸ ਦੀ ਸਰਦਾਰ ਦਰਬਾਰਾ ਸਿੰਘ ਨਾਲ ਸਿਆਸੀ ਦੁਸ਼ਮਣੀ ਸੀ ਅਤੇ ਇਹ ਵੀ ਸਿੱਧ ਨਹੀਂ ਹੋ ਸਕਿਆ ਕਿ ਰਣਜੀਤ ਸਿੰਘ ਦੇ ਕਤਲ ਦੀ ਰਾਤ ਨੂੰ ਉਹ ਆਪਣੇ ਘਰ ਵਿੱਚ ਮੌਜੂਦ ਸੀਗਾ।
ਉਸ ਵੱਲੋਂ ਦਿੱਤੀ ਗਈ ਗਵਾਹਾਂ ਦੀ ਸੂਚੀ ਵਿੱਚ ਉਸ ਸਮੇਂ ਦੇ Punjab ਦੇ ਗ੍ਰਹਿ ਮੰਤਰੀ ਸਰਦਾਰ ਦਰਬਾਰਾ ਸਿੰਘ ਅਤੇ ਕਮਿਊਨਿਸਟ ਨੇਤਾ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਦੇ ਨਾਂ ਵੀ ਸਨ। ਸੁੱਚਾ ਸਿੰਘ ਨੂੰ ਸ਼ਾਇਦ ਆਸ ਸੀ ਕਿ ਸਰਦਾਰ ਦਰਬਾਰਾ ਸਿੰਘ ਉਸ ਦੇ ਬਿਆਨ ਦੀ ਪੁਸ਼ਟੀ ਕਰਨਗੇ। ਉਹਨੀਂ ਦਿਨੀਂ ਲੋਕਾਂ ਵਿੱਚ ਇਸ ਗੱਲ ਦੀ ਬੜੀ ਚਰਚਾ ਹੁੰਦੀ ਰਹੀ ਕਿ ਸਰਦਾਰ ਦਰਬਾਰਾ ਸਿੰਘ ਦਾ ਬਿਆਨ ਕੀ ਹੋਵੇਗਾ। ਆਪਣੇ ਬਿਆਨ ਵਿੱਚ ਉਹਨਾਂ ਕਿਹਾ ਸੀ ਵੀ ਮੇਰੀ ਸੁੱਚਾ ਸਿੰਘ ਨਾਲ ਕੋਈ ਮੇਲ ਮੁਲਾਕਾਤ ਨਹੀਂ ਸੀਗੀ। ਸੰਨ 1952 ਦੀਆਂ ਚੋਣਾਂ ਸਮੇਂ ਮੈਂ Punjab ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂਬਰ ਸੀ। ਮੈਨੂੰ ਪਤਾ ਨਹੀਂ ਕਿ ਸੁੱਚਾ ਸਿੰਘ ਅਕਾਲੀ ਦਲ ਦਾ ਮੈਂਬਰ ਸੀਗਾ ਅਤੇ ਉਸ ਨੇ ਮੇਰੇ ਹਲਕੇ ਵਿੱਚ ਕੰਮ ਕੀਤਾ ਸੀ। ਇਹ ਕਹਿਣਾ ਗਲਤ ਹੈ ਕਿ ਮੈਨੂੰ ਉਸ ਨੇ ਧਮਕੀ ਦਿੱਤੀ ਸੀ। ਭਾਵੇਂ ਸਰਦਾਰ ਦਰਬਾਰਾ ਸਿੰਘ ਨੇ ਸੁੱਚਾ ਸਿੰਘ ਨੂੰ ਜਾਣਨ ਤੋਂ ਵੀ ਇਨਕਾਰ ਕਰ ਦਿੱਤਾ ਸੀ, ਪਰ ਸੁੱਚਾ ਸਿੰਘ ਨੇ ਉਹਨਾਂ ਤੇ ਇਲਜ਼ਾਮ ਲਗਾਉਣ ਵਿੱਚ ਕਸਰ ਨਹੀਂ ਸੀ ਛੱਡੀ। ਉਸ ਨੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਕਰਵਾਉਣ ਦਾ ਦੋਸ਼ ਉਹਨਾਂ ਤੇ ਲਗਾਉਂਦੇ ਹੋਏ ਕਾਠਮੰਡੂ ਦੇ ਜ਼ਿਲ੍ਹਾ ਜੱਜ ਸ਼੍ਰੀ ਜਨਕਮਾਨ ਸ਼੍ਰੇਸ਼ਠ ਦੀ ਅਦਾਲਤ ਵਿੱਚ ਕਿਹਾ ਸੀ ਕਿ ਸਰਦਾਰ ਕੈਰੋਂ ਦਾ ਕਤਲ ਸਰਦਾਰ ਦਰਬਾਰਾ ਸਿੰਘ ਦੇ ਗੁੰਡਿਆਂ ਨੇ ਕੀਤਾ ਹੈ। ਉਸ ਦੇ ਬਿਆਨ ਅਨੁਸਾਰ ਸਰਦਾਰ ਦਰਬਾਰਾ ਸਿੰਘ Punjab ਵਿੱਚ ਕੈਰੋਂ ਵਿਰੋਧੀ ਗੁੱਟ ਦੇ ਲੀਡਰ ਸਨ। ਉਹ ਖੁਦ ਮੰਤਰੀ ਬਣਨ ਦਾ ਯਤਨ ਕਰ ਰਹੇ ਸਨ ਉਦੋਂ। ਉਹਨਾਂ ਨੇ ਸਾਜ਼ਿਸ਼ ਕਰਕੇ ਸਰਦਾਰ ਕੈਰੋਂ ਨੂੰ ਸੱਤਾ ਤੋਂ ਹਟਵਾਇਆ। ਜਦ ਕਾਮਰੇਡ ਰਾਮ ਕਿਸ਼ਨ ਮੁੱਖ ਮੰਤਰੀ ਬਣ ਗਏ ਤਾਂ ਉਹਨਾਂ ਨੂੰ ਬਹੁਤ ਨਿਰਾਸ਼ਾ ਹੋਈ। ਇਸੇ ਕਾਰਨ ਉਹਨਾਂ ਨੇ ਸਰਦਾਰ ਕੈਰੋਂ ਤੋਂ ਛੁਟਕਾਰਾ ਪਾਉਣ ਲਈ ਉਹਨਾਂ ਦਾ ਕਤਲ ਗੁੰਡਿਆਂ ਰਾਹੀਂ ਕਰਵਾ ਦਿੱਤਾ। ਸੁੱਚਾ ਸਿੰਘ ਨੂੰ ਜਦੋਂ ਕੈਰੋਂ ਕਤਲਕਾਂਡ ਦੇ ਮੁਲਜ਼ਮ ਬਲਦੇਵ ਸਿੰਘ ਦਾ ਇਕਬਾਲੀ ਬਿਆਨ ਪੜ੍ਹ ਕੇ ਸੁਣਾਇਆ ਗਿਆ ਤਾਂ ਉਸਨੇ ਕਿਹਾ ਕਿ ਬਲਦੇਵ ਸਿੰਘ ਦਰਬਾਰਾ ਸਿੰਘ ਦਾ ਘੱਲਿਆ ਗੁੰਡਾ ਹੈ, ਜਿਸ ਦੇ ਨਾਲ ਉਸ ਦੀ ਕਾਲਜ ਦੇ ਦਿਨਾਂ ਤੋਂ ਹੀ ਦੁਸ਼ਮਣੀ ਚੱਲਦੀ ਆ ਰਹੀ ਹੈ। ਆਪਣੇ ਆਪ ਨੂੰ ਕੈਰੋਂ ਕਤਲਕਾਂਡ ਨਾਲ ਸੰਬੰਧਿਤ ਨਾ ਦੱਸਦਿਆਂ ਸੁੱਚਾ ਸਿੰਘ ਨੇ ਇਹ ਵੀ ਕਿਹਾ ਸੀ ਕਿ ਸਵਰਗੀ ਕੈਰੋਂ ਉਹਦੇ ਰਿਸ਼ਤੇਦਾਰ ਸਨ ਅਤੇ ਉਸ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਮਿਹਰਬਾਨੀਆਂ ਸਨ, ਇਸ ਲਈ ਉਹਨਾਂ ਦਾ ਕਤਲ ਕਰਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਨੇਪਾਲ ਦੀ ਅਦਾਲਤ ਵਿੱਚ ਸੁੱਚਾ ਸਿੰਘ ਨੂੰ ਆਪਣੇ ਮੁਕੱਦਮੇ ਦੀ ਪੈਰਵੀ ਕਰਨ ਲਈ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਸਨ। ਦੋਨਾਂ ਧਿਰਾਂ ਦੀ ਬਹਿਸ ਸੁਣਨ ਮਗਰੋਂ ਯੋਗ ਜ਼ਿਲ੍ਹਾ ਜੱਜ ਸ਼੍ਰੀ ਜਨਕਮਾਨ ਸ਼੍ਰੇਸ਼ਠ ਨੇ ਸੁੱਚਾ ਸਿੰਘ ਵਿਰੁੱਧ ਆਪਣਾ ਫੈਸਲਾ ਸੁਣਾਉਂਦਿਆਂ ਕਰਾਰ ਦਿੱਤਾ ਕਿ ਦੋਹਾਂ ਦੇਸ਼ਾਂ ਵਿੱਚ ਸੰਧੀ ਦੇ ਅਨੁਸਾਰ ਮੁਲਜ਼ਮ ਭਾਰਤ ਸਰਕਾਰ ਨੂੰ ਸੌਂਪਿਆ ਜਾ ਸਕਦਾ ਹੈ। ਉਹਨਾਂ ਦੀ ਰਾਏ ਅਨੁਸਾਰ ਉੱਚਾ ਪਿੰਡ ਮਰਡਰ ਕੇਸ ਕੋਈ ਸਿਆਸੀ ਕੇਸ ਨਹੀਂ ਸੀਗਾ ਅਤੇ ਨਾ ਹੀ ਸੁੱਚਾ ਸਿੰਘ ਇਹ ਸਿੱਧ ਕਰ ਸਕਿਆ ਕਿ ਉਹ ਰਾਜਨੀਤਿਕ ਅਪਰਾਧੀ ਹੈ। ਇਸ ਫੈਸਲੇ ਅਨੁਸਾਰ ਸੁੱਚਾ ਸਿੰਘ ਭਾਰਤ ਸਰਕਾਰ ਨੂੰ ਸੌਂਪ ਦਿੱਤਾ ਗਿਆ। ਉਸ ਨੂੰ ਹਵਾਈ ਜਹਾਜ਼ ਰਾਹੀਂ ਭਾਰਤ ਲਿਆਂਦਾ ਗਿਆ, ਜਿੱਥੇ ਉਸ ਤੇ ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਦਾ ਬੇਰਹਿਮੀ ਨਾਲ ਕੀਤੇ ਕਤਲ ਦਾ ਮੁਕੱਦਮਾ ਚਲਾਉਣ ਲਈ ਦੇਸ਼ ਦਾ ਕਾਨੂੰਨ ਤਿਆਰ ਬੈਠਾ ਸੀ। 24 ਫਰਵਰੀ ਸੰਨ 1966 ਨੂੰ ਸੁੱਚਾ ਸਿੰਘ ਦਿੱਲੀ ਪਹੁੰਚ ਗਿਆ। ਉੱਥੋਂ ਉਸ ਨੂੰ ਰੋਹਤਕ ਲਿਆਂਦਾ ਗਿਆ, ਜਿੱਥੇ ਉਹਦਾ ਜਿਸਮਾਨੀ ਰਿਮਾਂਡ ਲੈ ਕੇ ਪੁਲਿਸ ਜਾਂਚ ਵਿੱਚ ਜੁਟ ਗਈ। ਇਸੇ ਦੌਰਾਨ ਉਸ ਨੂੰ ਕਪੂਰਥਲਾ ਦੀ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ ਸੀ। ਸੁੱਚਾ ਸਿੰਘ ਨੂੰ ਛੱਡ ਕੇ ਬਾਕੀ ਤਿੰਨਾਂ ਮੁਲਜ਼ਮਾਂ ਨੇ ਇਕਬਾਲੀ ਬਿਆਨ ਦਰਜ ਕਰਵਾ ਦਿੱਤੇ ਸਨ। ਤਿੰਨਾਂ ਨੂੰ ਵਾਅਦਾ ਮੁਆਫ ਗਵਾਹ ਬਣਨ ਦੀ ਲਾਲਸਾ ਸੀਗੀ। ਸੁਖ ਲਾਲ ਅਤੇ ਨਾਹਰ ਸਿੰਘ ਫੌਜੀ ਦੇ ਬਿਆਨਾਂ ਤੋਂ ਜੋ ਤੱਥ ਸਾਹਮਣੇ ਆਏ ਸਨ, ਉਹਨਾਂ ਦਾ ਜ਼ਿਕਰ ਪਹਿਲਾਂ ਕੀਤਾ ਜਾ ਚੁੱਕਾ ਹੈ। ਤੀਜੇ ਮੁਲਜ਼ਮ ਬਲਦੇਵ ਸਿੰਘ ਸੰਘਾ ਨੇ ਕੈਰੋਂ ਕਤਲਕਾਂਡ ਦਾ ਰਹੱਸ ਉਜਾਗਰ ਕਰਦਿਆਂ ਆਪਣੇ ਕਾਲਜ ਦੇ ਮਿੱਤਰ ਸੁੱਚਾ ਸਿੰਘ ਦੇ ਅਪਰਾਧੀ ਜੀਵਨ ਨਾਲ ਸੰਬੰਧਿਤ ਅਜਿਹੀ ਜਾਣਕਾਰੀ ਦਿੱਤੀ, ਜਿਸ ਨੂੰ ਸੁਣ ਕੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਇਸ ਅਪਰਾਧਕ ਕਥਾ ਦੀ ਦਿਲਚਸਪੀ ਬਣਾਈ ਰੱਖਣ ਲਈ ਉਸ ਦੇ ਇਕਬਾਲੀ ਬਿਆਨ ਦੇ ਕੁਝ ਅੰਸ਼ ਹਾਜ਼ਰ ਨੇ। ਸੁੱਚਾ ਸਿੰਘ ਬਲਦੇਵ ਸਿੰਘ ਦਾ ਕਾਲਜ ਦੇ ਦਿਨਾਂ ਦਾ ਮਿੱਤਰ ਸੀ ਅਤੇ ਉਹ ਉਸ ਦੇ ਪਾਸ ਮਿਲਣ ਲਈ ਰਾਜਸਥਾਨ ਆਇਆ ਕਰਦਾ ਸੀ। ਇਹਨਾਂ ਹੀ ਮੁਲਾਕਾਤਾਂ ਦੌਰਾਨ ਸੁੱਚਾ ਸਿੰਘ ਨੇ ਉਸ ਨੂੰ ਦੱਸਿਆ ਸੀ ਕਿ ਉਹ ਉੱਚਾ ਪਿੰਡ ਮਰਡਰ ਕੇਸ ਵਿੱਚ ਭਗੌੜਾ ਮੁਲਜ਼ਮ ਹੈ ਅਤੇ ਪੁਲਿਸ ਉਹਦੇ ਪਿੱਛੇ ਲੱਗੀ ਹੋਈ ਹੈ।
ਉਸਨੇ ਇਹ ਵੀ ਸਵੀਕਾਰ ਕੀਤਾ ਸੀ ਕਿ ਉਸਨੇ ਅਜੀਤ ਸਿੰਘ ਦੇ ਨਾਲ ਮਿਲ ਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਰਮਦਾਸ ਦੇ ਨੌਜਵਾਨ ਰਣਜੀਤ ਸਿੰਘ ਦਾ ਕਤਲ ਕੀਤਾ ਸੀ ਅਤੇ ਉਸ ਦੀ ਲਾਸ਼ ਨੂੰ ਸਾੜ ਦਿੱਤਾ ਸੀ ਉਹਨਾਂ ਨੇ। ਸੁੱਚਾ ਸਿੰਘ ਨੇ ਅਜੀਤ ਸਿੰਘ ਨੂੰ ਉਹਦੇ ਭਣੋਈਏ ਦੇ ਕਤਲ ਕਰਨ ਵਿੱਚ ਕਿਉਂ ਸਹਿਯੋਗ ਦਿੱਤਾ ਸੀ, ਇਸ ਦਾ ਉੱਤਰ ਬਲਦੇਵ ਸਿੰਘ ਦੇ ਬਿਆਨ ਵਿੱਚ ਮਿਲ ਜਾਂਦਾ ਹੈ। ਸੁੱਚਾ ਸਿੰਘ ਨੇ ਹੀ ਉਸ ਨੂੰ ਦੱਸਿਆ ਸੀ ਕਿ ਰਣਜੀਤ ਸਿੰਘ ਦੇ ਕਤਲ ਤੋਂ ਪਹਿਲਾਂ ਅਜੀਤ ਸਿੰਘ ਨੇ ਉਸ ਨੂੰ ਸਰਬਜੀਤ ਸਿੰਘ ਸੁੱਚਾ ਸਿੰਘ ਦਾ ਸਾਲਾ ਦਾ ਕਤਲ ਕਰਨ ਵਿੱਚ ਸਹਿਯੋਗ ਦਿੱਤਾ ਸੀ। ਸਰਬਜੀਤ ਸਿੰਘ ਸੰਧੂ ਬੱਸ ਸਰਵਿਸ ਦੇ ਇੱਕ ਮਾਲਕ ਹਜ਼ਾਰਾ ਸਿੰਘ ਦਾ ਲੜਕਾ ਸੀ, ਜੋ ਘਰ ਤੋਂ ਵਪਾਰ ਕਰਨ ਲਈ 50,000 ਰੁਪਏ ਲੈ ਕੇ ਚੱਲਿਆ ਸੀ ਅਤੇ ਸਦਾ ਲਈ ਗਾਇਬ ਹੋ ਗਿਆ ਸੀ ਉਹ। ਜਿਨ੍ਹਾਂ ਦਿਨਾਂ ਵਿੱਚ ਅਜੀਤ ਸਿੰਘ ਬੀਰ ਸਿੰਘ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ, ਉਹਨਾਂ ਦਿਨਾਂ ਵਿੱਚ ਸੁੱਚਾ ਸਿੰਘ ਨੇ ਬਲਦੇਵ ਸਿੰਘ ਤੋਂ ਉਹਨਾਂ ਨੂੰ ਬਰੀ ਕਰਵਾਉਣ ਦੀ ਸਹਾਇਤਾ ਮੰਗੀ ਸੀ। ਤਦ ਬਲਦੇਵ ਸਿੰਘ ਨੇ ਉਸ ਦੀ ਜਾਣ ਪਛਾਣ ਰਾਜਸਥਾਨ ਦੇ ਇੱਕ ਸਾਬਕਾ ਐਮਐਲਏ ਗੁਰਦਿਆਲ ਸਿੰਘ ਨਾਲ ਕਰਵਾਈ ਸੀ, ਜੋ ਕਿ ਸਰਦਾਰ ਕੈਰੋਂ ਦੇ ਬਹੁਤ ਨੇੜੇ ਸੀ। ਕਿਹਾ ਜਾਂਦਾ ਹੈ ਕਿ ਗੁਰਦਿਆਲ ਸਿੰਘ ਦਾ ਆਪਣੇ ਭਤੀਜਿਆਂ ਨਾਲ ਝਗੜਾ ਚੱਲ ਰਿਹਾ ਸੀ। ਉਹ ਜ਼ਿਲ੍ਹਾ ਗੰਗਾਨਗਰ ਦੇ ਚੱਕ ਨੰਬਰ 39 ਵਿੱਚ ਰਿਹਾ ਕਰਦਾ ਸੀ। ਸੁੱਚਾ ਸਿੰਘ ਅਤੇ ਗੁਰਦਿਆਲ ਸਿੰਘ ਇੱਕ ਦੂਜੇ ਦੇ ਬਹੁਤ ਨੇੜੇ ਆ ਗਏ ਸਨ। ਸੁੱਚਾ ਸਿੰਘ ਉਸ ਨੂੰ ਮਿਲਣ ਚੱਕ ਨੰਬਰ 39 ਆਰਡੀ ਵਿੱਚ ਜਾਣ ਲੱਗ ਪਿਆ ਸੀ। ਨਵੰਬਰ ਸੰਨ 1964 ਵਿੱਚ ਸੁੱਚਾ ਸਿੰਘ ਬਲਦੇਵ ਸਿੰਘ ਨੂੰ ਨਾਲ ਲੈ ਕੇ ਦਿੱਲੀ ਆ ਕੇ ਠਹਿਰਿਆ। ਉੱਥੇ ਉਹ ਸੁਖਲਾਲ ਦੇ ਹੋਟਲ ਵਿੱਚ ਠਹਿਰੇ ਸਨ ਅਤੇ ਕਿਸੇ ਕਾਰਨ ਰਾਤ ਨੂੰ ਇੰਡੀਆ ਹੋਟਲ ਚਲੇ ਗਏ ਸਨ ਉਹ। ਉੱਥੇ ਸੁੱਚਾ ਸਿੰਘ ਨੂੰ ਕੋਈ ਵਿਸ਼ੇਸ਼ ਕੰਮ ਸੀ। ਕੰਮ ਨਿਪਟਾ ਕੇ ਸੁੱਚਾ ਸਿੰਘ ਵਾਪਸ ਬਲਦੇਵ ਸਿੰਘ ਨਾਲ ਗੰਗਾਨਗਰ ਪਰਤ ਆਇਆ ਸੀ, ਜਿੱਥੇ ਦੋਵੇਂ ਇੱਕ ਦੂਸਰੇ ਤੋਂ ਵੱਖ ਹੋ ਗਏ ਸਨ। ਸੁੱਚਾ ਸਿੰਘ ਗੰਗਾਨਗਰ ਤੋਂ ਸਿੱਧਾ ਸਰਦਾਰ ਗੁਰਦਿਆਲ ਦੇ ਨਿਵਾਸ ਸਥਾਨ ਚੱਕ ਨੰਬਰ 39 ਵਿੱਚ ਜਾ ਪੁੱਜਿਆ। ਉੱਥੇ ਉਹ ਸਰਵਣੀਆਂ ਡਾਕੂ ਅਤੇ ਦਇਆ ਸਿੰਘ ਨੂੰ ਨਾਲ ਲੈ ਕੇ ਗਿਆ ਸੀ। 3-4 ਦਿਨ ਮਗਰੋਂ ਸੁੱਚਾ ਸਿੰਘ ਅਤੇ ਸਰਵਣੀਆਂ ਡਾਕੂ ਦੀ ਗੁਰਦਿਆਲ ਸਿੰਘ ਦੇ ਭਤੀਜੇ ਸੁਰਜੀਤ ਸਿੰਘ ਦੇ ਭਤੀਜੇ ਨਾਲ ਟੱਕਰ ਹੋ ਗਈ ਸੀ, ਜਿਸ ਵਿੱਚ ਦੋਹਾਂ ਪਾਸਿਆਂ ਤੋਂ ਫਾਇਰਿੰਗ ਹੋਈ ਸੀ। ਆਖਰ 14 ਫਰਵਰੀ 1964 ਨੂੰ ਸੁਰਜੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ। ਦਇਆ ਸਿੰਘ ਸਰਵਣੀਆਂ, ਗੁਰਦਿਆਲ ਸਿੰਘ ਅਤੇ ਉਸ ਦੇ ਲੜਕੇ ਬਰਿੰਦਰਜੀਤ ਸਿੰਘ ਦੇ ਵਿਰੁੱਧ ਕਤਲ ਦਾ ਮੁਕੱਦਮਾ ਦਰਜ ਹੋ ਗਿਆ। ਇਸ ਕੇਸ ਵਿੱਚ ਦਇਆ ਸਿੰਘ ਅਤੇ ਸਰਵਣੀਆਂ ਪੁਲਿਸ ਦੇ ਹੱਥ ਨਹੀਂ ਆਏ ਸਨ ਅਤੇ ਗੁਰਦਿਆਲ ਸਿੰਘ ਆਪਣੇ ਲੜਕੇ ਸਹਿਤ ਅਦਾਲਤ ਵਿੱਚੋਂ ਬਰੀ ਹੋ ਗਿਆ ਸੀ। ਇਹ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਕਿ ਸੁੱਚਾ ਸਿੰਘ ਨੇ ਗੁਰਦਿਆਲ ਸਿੰਘ ਨੂੰ ਸਰਦਾਰ ਕੈਰੋਂ ਦੇ ਪਾਸ ਭੇਜਿਆ ਸੀ, ਪਰ ਸਰਦਾਰ ਕੈਰੋਂ ਨੇ ਉੱਚਾ ਪਿੰਡ ਮਰਡਰ ਕੇਸ ਦੇ ਮੁਲਜ਼ਮਾਂ ਤੇ ਰਹਿਮ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਆਪਣੇ ਇਕਬਾਲੀ ਬਿਆਨ ਵਿੱਚ ਬਲਦੇਵ ਸਿੰਘ ਨੇ ਸਰਦਾਰ ਕੈਰੋਂ ਦਾ ਕਤਲ ਕਰਨ ਦਾ ਕਾਰਨ ਕੁਝ ਹੋਰ ਹੀ ਦੱਸਿਆ ਸੀ। ਜਾਪਦਾ ਸੀ ਕਿ ਉਹ ਕੱਟੜ ਅਤੇ ਫਿਰਕੂ ਨੌਜਵਾਨ ਸੀ। ਇਸ ਤੱਥ ਦਾ ਵਰਣਨ ਉਸ ਦੇ ਸ਼ਬਦਾਂ ਵਿੱਚ ਸੁਣੋ। ਉਸ ਨੇ ਇਹ ਬਿਆਨ ਦਰਜ ਕਰਵਾਏ ਸਨ ਕਿ ਮੈਂ ਸੁੱਚਾ ਸਿੰਘ ਦੀ ਪੇਸ਼ਕਸ਼ ਦੇ ਕਈ ਹੋਰ ਕਾਰਨਾਂ ਤੇ ਵੀ ਸਹਿਮਤ ਹੋ ਗਿਆ ਸੀ, ਜੋ ਬੜੇ ਚਿਰਾਂ ਤੋਂ ਮੇਰੇ ਦਿਮਾਗ ਵਿੱਚ ਘੁੰਮ ਰਹੇ ਸਨ। ਮੇਰਾ ਕੈਰੋਂ ਨਾਲ ਵੈਰ ਸੀ ਕਿਉਂਕਿ ਉਸ ਨੇ ਪੰਜਾਬੀ ਸੂਬੇ ਦੀ ਸਥਾਪਨਾ ਦਾ ਵਿਰੋਧ ਕੀਤਾ ਸੀ। ਪੰਜਾਬੀ ਸੂਬਾ ਅੰਦੋਲਨ ਨੂੰ ਕੁਚਲਣ ਲਈ ਉਸ ਨੇ ਬਹੁਤ ਜ਼ੁਲਮ ਕੀਤੇ ਸਨ ਅਤੇ ਬਹੁਤ ਸਾਰੇ ਬੇਕਸੂਰ ਸਿੱਖਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਸੀ। ਮੈਨੂੰ ਉਸ ਸਮੇਂ ਬਹੁਤ ਦੁੱਖ ਹੋਇਆ ਸੀ ਜਦ ਉਹਨਾਂ ਐਲਾਨ ਕੀਤਾ ਸੀ ਕਿ ਪੰਜਾਬੀ ਸੂਬਾ ਉਹਨਾਂ ਦੀ ਲਾਸ਼ 'ਤੇ ਹੀ ਬਣ ਸਕਦਾ ਹੈ। ਇਸ ਤੋਂ ਬਿਨਾਂ ਗੁਰਦੁਆਰਿਆਂ ਦੀ ਪਵਿੱਤਰਤਾ ਨੂੰ ਭੰਗ ਕੀਤਾ ਗਿਆ ਸੀ। ਹਥਿਆਰਬੰਦ ਪੁਲਿਸ ਗੁਰਦੁਆਰਿਆਂ ਵਿੱਚ ਦਾਖਲ ਹੋਈ ਸੀ। ਮੈਂ ਆਪਣੀਆਂ ਭਾਵਨਾਵਾਂ ਕਦੇ ਪ੍ਰਗਟ ਨਹੀਂ ਕੀਤੀਆਂ, ਪਰ ਮੇਰੇ ਦਿਮਾਗ ਵਿੱਚ ਸਰਦਾਰ ਕੈਰੋਂ ਦੇ ਕਤਲ ਦਾ ਵਿਚਾਰ ਬੈਠ ਗਿਆ ਸੀ।
ਮੈਂ ਮੌਕੇ ਦੀ ਭਾਲ ਵਿੱਚ ਸੀ ਕਿ ਕਦ ਉਹਨਾਂ ਨੂੰ ਦੱਸਾਂ ਕਿ ਅਜੇ ਸਿੱਖ ਕੌਮ ਮਰੀ ਨਹੀਂ ਹੈਗੀ। ਸੂਬੇ ਵਿੱਚ ਉਹਨਾਂ ਨੇ ਕਦੇ ਇੱਕ ਸੱਚੇ ਲੋਕ ਰਾਜੀ ਵਾਂਗ ਕੰਮ ਨਹੀਂ ਕੀਤਾ। ਉਹਨਾਂ ਨੇ ਸਦਾ ਇੱਕ ਅਜਿਹੇ ਜ਼ਾਲਮ ਡਿਕਟੇਟਰ ਦੀ ਤਰ੍ਹਾਂ ਸਿੱਕਾ ਚਲਾਇਆ ਜੋ ਲੋਕ ਭਾਵਨਾ ਦਾ ਧਿਆਨ ਨਹੀਂ ਰੱਖਦਾ ਸੀ। ਉਹ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਸਨ ਤੇ ਇਸ ਗੱਲ ਤੇ ਵਿਸ਼ਵਾਸ ਰੱਖਦੇ ਸਨ ਕਿ ਸਹੀ ਜਾਂ ਗਲਤ ਜੋ ਵੀ ਆਏ ਉਸ ਨੂੰ ਕੁਚਲ ਕੇ ਰੱਖ ਦਿਓ। ਉਹਨਾਂ ਦੇ ਟੱਬਰ ਦੇ ਜੀਆਂ ਨੇ ਹਰ ਤਰ੍ਹਾਂ ਨਾਲ ਜ਼ੁਲਮ ਢਾਏ। ਮੁਲਜ਼ਮ ਬਲਦੇਵ ਸਿੰਘ ਦੇ ਉਪਰੋਕਤ ਅੰਸ਼ ਇਸਤਗਾਸਾ ਦੀ ਇਸ ਕਹਾਣੀ ਦਾ ਸਮਰਥਨ ਕਰਦੇ ਨੇ ਕਿ ਬਲਦੇਵ ਸਿੰਘ ਸਰਦਾਰ ਕੈਰੋਂ ਦੇ ਕਤਲ ਕਰਨ ਦਾ ਭਿਆਨਕ ਇਰਾਦਾ ਰੱਖਦਾ ਸੀ। ਉਸ ਦੇ ਬਿਆਨ ਦਾ ਅੰਤਮ ਹਿੱਸਾ ਵੀ ਬਹੁਤ ਦਿਲਚਸਪ ਹੈ। ਉਸ ਨੇ ਇੱਕ ਜਰਮਨ ਫਿਲਾਸਫਰ ਦਾ ਹਵਾਲਾ ਦਿੰਦਿਆਂ ਕਿਹਾ ਸੀ ਵੀ ਮੈਂ ਉਹਦੀ ਇਸ ਗੱਲ ਤੇ ਵਿਸ਼ਵਾਸ ਕਰਦਾ ਕਿ ਜੋ ਕਰਮ ਕਰਕੇ ਪਛਤਾਵਾ ਕਰਦਾ ਹੈ ਉਹ ਬਹੁਤ ਵੱਡਾ ਡਰਪੋਕ ਹੈ। ਮੈਨੂੰ ਆਪਣੇ ਕੀਤੇ ਤੇ ਜਰਾ ਵੀ ਅਫਸੋਸ ਨਹੀਂ ਹੈਗਾ, ਬਲਕਿ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਉਸ ਆਦਮੀ ਨੂੰ ਸਜ਼ਾ ਦਿੱਤੀ ਜਿਸ ਨੇ ਬੁਰੇ ਕੰਮ ਕੀਤੇ ਸਨ। ਮੈਨੂੰ ਨਾਲ ਹੀ ਅਫਸੋਸ ਵੀ ਹੈਗਾ ਕਿ ਨਾਲ ਤਿੰਨ ਬੇਕਸੂਰ ਆਦਮੀ ਵੀ ਮਾਰੇ ਗਏ, ਜਿਵੇਂ ਕਣਕ ਨਾਲ ਘੁਣ ਪਿਸ ਜਾਂਦਾ ਹੈ ਤਿਵੇਂ ਹੀ ਕੈਰੋਂ ਦੇ ਨਾਲ ਮਾਰੇ ਗਏ ਉਹ। ਬਲਦੇਵ ਸਿੰਘ ਨੇ ਸੁੱਚਾ ਸਿੰਘ ਦੀ ਸਰਦਾਰ ਕੈਰੋਂ ਨਾਲ ਦੁਸ਼ਮਣੀ ਦੀ ਇੱਕ ਹੋਰ ਕਾਰਨ ਇਹ ਦੱਸਿਆ ਕਿ ਸਰਦਾਰ ਕੈਰੋਂ ਦੇ ਸਕੇ ਭਤੀਜੇ ਜਸਵੰਤ ਸਿੰਘ ਨੇ ਆਪਣੇ ਸਹੁਰੇ ਬਸੰਤ ਸਿੰਘ ਅਤੇ ਉਸ ਦੇ ਭਰਾ ਹਜ਼ਾਰਾ ਸਿੰਘ ਨਾਲ ਮਿਲ ਕੇ ਸੁੱਚਾ ਸਿੰਘ ਦੇ ਸਹੁਰੇ ਬਲਵੰਤ ਸਿੰਘ ਨੂੰ ਬਹੁਤ ਤੰਗ ਕੀਤਾ ਸੀ ਅਤੇ ਉਸ ਦੀ ਸਾਰੀ ਜਾਇਦਾਦ ਹੜਪ ਲਈ ਸੀ। ਬਲਦੇਵ ਸਿੰਘ ਦੇ ਵਿਚਾਰ ਅਨੁਸਾਰ ਸੁੱਚੇ ਅਤੇ ਕੈਰੋਂ ਦੀ ਦੁਸ਼ਮਣੀ ਦਾ ਇਹ ਸਭ ਤੋਂ ਵੱਡਾ ਕਾਰਨ ਸੀ। ਮੈਜਿਸਟ੍ਰੇਟ ਸ਼੍ਰੀ DR Saini ਦੇ ਸਾਹਮਣੇ ਬਲਦੇਵ ਸਿੰਘ ਨੇ ਆਪਣੇ ਇਸ ਬਿਆਨ ਨੂੰ ਮਰਜ਼ੀ ਨਾਲ ਦਿੱਤਾ ਦੱਸਿਆ, ਪਰ ਮਗਰੋਂ ਮੁਕੱਦਮੇ ਦੀ ਸੁਣਵਾਈ ਆਰੰਭ ਹੁੰਦੇ ਹੀ ਉਸ ਤੋਂ ਇਹ ਮੁੱਕਰ ਗਿਆ ਸੀ। ਉਸ ਵਾਂਗ ਨਾਹਰ ਸਿੰਘ ਫੌਜੀ ਨੇ ਵੀ ਚਲਾਨ ਦੀਆਂ ਨਕਲਾਂ ਮਿਲਦੇ ਹੀ ਆਪਣੇ ਇਕਬਾਲੀ ਬਿਆਨ ਦਾ ਖੰਡਨ ਕਰ ਦਿੱਤਾ ਸੀ। ਅਸਲ ਵਿੱਚ ਪੁਲਿਸ ਨੇ ਸੁਖਲਾਲ ਨੂੰ ਕੈਰੋਂ ਕਤਲਕਾਂਡ ਦਾ ਵਾਅਦਾ ਮਾਫ ਗਵਾਹ ਬਣਾ ਲਿਆ ਸੀ ਤੇ ਇਹਨਾਂ ਦੋਹਾਂ ਮੁਲਜ਼ਮਾਂ ਦੇ ਬਿਆਨ ਉਹਨਾਂ ਦੇ ਹੀ ਵਿਰੁੱਧ ਵਰਤੇ ਗਏ। ਮੁਕੱਦਮੇ ਵਿੱਚ ਇੱਕ ਧਮਾਕੇਖੇਜ਼ ਸਥਿਤੀ ਪੈਦਾ ਹੋ ਗਈ ਸੀ। ਦੋਹਾਂ ਮੁਲਜ਼ਮਾਂ ਨੇ ਪੁਲਿਸ ਤੇ ਵੀ ਜੋ ਗੰਭੀਰ ਇਲਜ਼ਾਮ ਲਗਾਏ, ਉਹਨਾਂ ਦਾ ਵੇਰਵਾ ਬਹੁਤ ਹੀ ਸਨਸਨੀਖੇਜ਼ ਹੈ। ਆਸ ਦੇ ਉਲਟ ਪੁਲਿਸ ਨੇ ਸੁਖਲਾਲ ਨੂੰ ਵਾਅਦਾ ਮਾਫ ਗਵਾਹ ਬਣਾ ਲਿਆ ਸੀ। ਚਲਾਨ ਦੇ ਨਾਲ ਬਲਦੇਵ ਸਿੰਘ ਅਤੇ ਨਾਹਰ ਸਿੰਘ ਦੇ ਇਕਬਾਲੀ ਬਿਆਨ ਵੀ ਸ਼ਹਾਦਤ ਵਿੱਚ ਵਰਤਣ ਲਈ ਨੱਥੀ ਕਰ ਦਿੱਤੇ ਸਨ। ਸੋ ਦੋਸਤੋ, ਇਹ ਸੀ ਕੈਰੋਂ ਕਤਲਕਾਂਡ ਦਾ ਭਾਗ 8ਵਾਂ ਤੇ ਭਾਗ 9ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।